ਐਤਵਾਰ ਦੀ ਅੱਜ ਸੈਰ ਨੂੰ ਨਿਕਲਿਆ ਸੀ ਬਾਹਰ ਨੂੰ ਤੇ ਮੈਂ ਕਿਹਾ ਚਲੋ ਗੇੜਾ ਗੂੜਾ ਮਾਰੀਏ। ਅੱਜ ਦਿਨ ਬਹੁਤ ਵਧੀਆ ਲੱਗਿਆ ਹੋਇਆ ਤੇ ਸਵੇਰ ਦੀ ਕਿਣਮਿਣ ਚੱਲ ਰਹੀ ਹੈ। ਦੋਸਤੋ, ਗੱਲ ਇਹ ਹੈ ਕਿ ਹੁਣ ਨਾ ਐਂ ਲੱਗ ਰਿਹਾ ਕਿ ਆਉਣ ਵਾਲੇ ਦਿਨਾਂ 'ਚ ਨਾ ਥੋੜ੍ਹੇ ਜਿਹੇ ਭਾਰੇ ਮੀਂਹ ਪੈ ਸਕਦੇ ਨੇ, ਕਿਉਂਕਿ ਕਾਫੀ ਲੋਕਾਂ ਨੇ ਮੈਸੇਜ ਕੀਤੇ ਵੀ ਸਾਨੂੰ ਮੌਸਮ ਬਾਰੇ ਅੱਗੇ ਦੱਸੋ। ਤੇ ਮੌਸਮ ਇਹੀ ਕਹਿ ਰਿਹਾ ਕਿ ਹੁਣ ਅਗਲੇ ਦਿਨਾਂ ਦੇ ਵਿੱਚ ਨਾ ਕਿਸੇ ਕਿਸੇ ਦਿਨ ਬਹੁਤ ਭਾਰੀ ਬਰਸਾਤਾਂ ਪੈ ਸਕਦੀਆਂ ਨੇ। ਜਿਹੜੇ ਅਗਲੇ 15 ਕੁ ਦਿਨ ਨੇ ਨਾ, ਇਹਨਾਂ 15 ਦਿਨਾਂ ਦੇ ਵਿੱਚ ਕੋਈ ਕੋਈ ਦਿਨ ਇਹੋ ਜਿਹਾ ਲੱਗੇਗਾ ਜਿਵੇਂ ਅਗਲੇ ਹਫ਼ਤੇ ਦੇ ਵਿੱਚ ਇੱਕ ਦੋ ਦਿਨ ਨੇ, ਇੱਕ ਦੋ ਦਿਨ ਆਹ ਹਫ਼ਤੇ ਦੇ ਵਿੱਚ ਨੇ, ਇੱਕ ਦੋ ਦਿਨ ਉਦੋਂ ਅਗਲੇ ਹਫ਼ਤੇ ਦੇ ਵਿੱਚ ਨੇ। ਤੇ ਖੱਪਿਆਂ ਦੇ ਵਿੱਚ ਨਾ ਮੰਨ ਲਓ ਕਿਸੇ ਕਿਸੇ ਦਿਨ ਨਾ ਵੀ ਬਹੁਤ ਜ਼ੋਰ ਦਾ ਮੀਂਹ ਪਵੇਗਾ, ਕਿਉਂਕਿ ਹੁਣ ਆ ਕੇ ਐਂ ਲੱਗਦਾ ਜਿਵੇਂ ਮੌਨਸੂਨ ਜਦੋਂ ਆਪਣੇ ਖਾਤਮੇ ਵੱਲ ਜਾ ਰਹੀ ਹੈ ਨਾ, ਉਲਟਾ ਜ਼ਿਆਦਾ ਮੀਂਹ ਪਾ ਰਹੀ ਹੈ। ਤੇ ਇਹ ਪਹਿਲੀ ਵਾਰ ਹੋਇਆ ਕਿ ਜਦੋਂ ਮੌਨਸੂਨ ਜਾ ਕੇ ਅਗਸਤ ਦੇ ਵਿੱਚ ਜ਼ਿਆਦਾ ਮੀਂਹ ਦਿਖਾ ਰਹੀ ਹੈ। ਪਤਾ ਨਹੀਂ ਪਹਿਲਾਂ ਜਿੰਨਾ ਅਨੁਮਾਨ ਲਾਇਆ ਸੀ, ਲੋਕ ਕਹਿੰਦੇ ਸੀ ਐਤਕੀ ਕਈ ਥਾਵਾਂ 'ਤੇ ਮੀਂਹ ਬਹੁਤ ਘੱਟ ਪਿਆ। ਤੇ ਪਰ ਹੁਣ ਐਂ ਲੱਗ ਰਿਹਾ ਕਿ ਜਿਹੜੇ ਆਹ ਦਿਨ ਅੱਗੇ ਆਉਣਗੇ, ਇਹਨਾਂ ਦੇ ਵਿੱਚ ਬਹੁਤ ਭਾਰੇ ਮੀਂਹ ਪੈਣਗੇ। ਤੇ ਅੱਜ ਵੀ ਮੈਸੇਜ ਕਾਫੀ ਫੋਨਾਂ 'ਤੇ ਗਿਆ ਹੋਏਗਾ ਵੀ ਸਵੇਰੇ ਬਹੁਤ ਭਾਰੀ ਬਾਰਿਸ਼ ਦੀ ਚੇਤਾਵਨੀ ਆਈ ਸੀ ਤੇ ਕੁਛ ਇਲਾਕਿਆਂ ਦੇ ਵਿੱਚ ਪਿਆ ਵੀ ਹੈਗਾ। ਤੇ ਕਿਉਂਕਿ ਜਿਨ੍ਹਾਂ ਨੇ ਅਗੇਤਾ ਕੋਈ ਝੋਨੇ ਲਾਏ ਹੋਏ ਨੇ, ਉਹਨਾਂ ਵਾਸਤੇ ਥੋੜ੍ਹੀ ਜਿਹੀ ਖਬਰ ਮਾੜੀ ਵੀ ਹੋ ਸਕਦੀ, ਕਈਆਂ ਦੇ ਨਸਾਰੇ ਵੱਲ ਵੀ ਜਾ ਸਕਦੇ ਨੇ, ਜਿਵੇਂ ਕੋਈ ਬਹੁਤ ਹੀ ਅਗੇਤੇ ਲਾਉਂਦੇ ਨੇ ਕਈ, ਹੈ ਨਾ। ਜਿਵੇਂ ਯੂਪੀ ਦੇ ਖੇਤਰ ਦੇ ਵਿੱਚ ਕੁਝ ਥਾਵਾਂ 'ਤੇ ਨਾ ਬਹੁਤ ਸ਼ੋਰਟ ਟਾਈਮ ਲਾਉਂਦੇ ਨੇ, ਤੇ ਪੰਜਾਬ ਦੇ ਤਾਂ ਚਲੋ ਫਿਰ ਵੀ ਇੰਨੇ ਸ਼ੋਰਟ ਟਾਈਮ ਬੀਜ ਨਹੀਂ ਲੱਗਦੇ ਹੈਗੇ। ਨਾਲੇ ਪੰਜਾਬ ਦੇ ਵਿੱਚ ਝੋਨਾ ਲੱਗਦਾ ਇੱਕ ਵਾਰੀ, ਤੇ ਜਿਹੜੇ ਯੂਪੀ ਵਰਗੇ ਕਈ ਥਾਵਾਂ 'ਤੇ ਝੋਨਾ ਦੋ ਵਾਰੀ ਲੱਗਦਾ ਹੈ। ਬਾਕੀ ਇਹ ਵੀ ਐਤਕੀ ਮੀਂਹ ਤਾਂ ਕੁੱਲ ਮਿਲਾ ਕੇ ਵਧੀਆ ਹੀ ਪਏ ਨੇ, ਇਹ ਤਾਂ ਕੋਈ ਸ਼ੱਕ ਨਹੀਂ ਹੈਗਾ ਵੀ, ਕਿਉਂਕਿ ਕਈ ਇਲਾਕਿਆਂ ਦੇ ਭਾਵੇਂ ਮੀਂਹ ਘੱਟ ਪਏ ਨੇ, ਪਰ ਮੀਂਹ ਨਾ ਇੱਕ ਇੱਕ ਦੋ ਦੋ ਦਿਨ ਛੱਡ ਕੇ ਮੀਂਹ ਪੈਂਦੇ ਰਹੇ ਨੇ। ਐਤਕੀ ਔੜ ਵਾਲੀ ਸਥਿਤੀ ਹੈ ਨਾ ਜਿਹੜੀ, ਉਹ ਕਿਤੇ ਨਹੀਂ ਹੋਈ ਵੀ ਜਿਵੇਂ ਆਪਾਂ ਕਹਿ ਦਈਏ ਵੀ ਔੜ ਵਾਲੀ ਸਥਿਤੀ ਦਾ ਸਾਹਮਣਾ ਮੈਨੂੰ ਨਹੀਂ ਲੱਗਦਾ ਕਿਸੇ ਇਲਾਕੇ ਨੂੰ ਕਰਨਾ ਪਿਆ ਹੋਏਗਾ। ਤੇ ਪਿੱਛੇ ਜਿਹੇ ਮਾਲਵੇ ਦੇ ਕੁਝ ਹੇਠਲੇ ਇਲਾਕਿਆਂ 'ਚ ਲੋਕਾਂ ਨੇ ਬਹੁਤ ਕਿਹਾ ਸੀ ਮੀਂਹ ਨਹੀਂ ਪੈ ਰਿਹਾ, ਮੀਂਹ ਨਹੀਂ ਪੈ ਰਿਹਾ, ਪਰ ਪਿਛਲੇ ਹਫ਼ਤੇ ਮੀਂਹ ਬਹੁਤ ਪਿਆ, ਹੈ ਨਾ। ਤੇ ਉਹਨਾਂ ਦਾ ਵੀ ਲੱਗਦਾ ਵੀ ਜਿਹੜਾ ਔੜ ਵਾਲਾ ਕੰਮ ਸੀ ਜਾਂ ਉਲਟਾ ਉਹ ਤੇ ਡੁੱਬ ਗਏ ਕਈ ਇਲਾਕਿਆਂ ਦੇ ਵਿੱਚ। ਤੇ ਕਿਉਂਕਿ ਕਈ ਨੀਵੇਂ ਇਲਾਕੇ ਨੇ ਪਾਣੀ ਦੀ ਨਿਕਾਸੀ ਜਾਂ ਉੱਚੇ ਨੀਵੇਂ ਥਾਂ ਨੇ ਜਾਂ ਕਈ ਜਗ੍ਹਾ 'ਤੇ, ਕਿਉਂਕਿ ਸਾਡੇ ਲੋਕ ਨਾ ਜਦੋਂ ਕੋਈ ਮਿੱਟੀ ਪਟਾਉਂਦਾ ਜਾਂ ਕੋਈ ਇੱਧਰ ਉੱਧਰ ਭਰਤ ਪਾ ਲੈਂਦੇ ਨੇ, ਆਪਣੀ ਮਰਜ਼ੀ ਨਾਲ ਜ਼ਮੀਨਾਂ ਸਵਾਰੀਆਂ ਹੋਈਆਂ ਨੇ। ਉਹ ਸਵਾਰੀਆਂ ਹੋਣ ਦੇ ਨਾਲ ਕੀ ਹੋਇਆ ਵੀ ਪਿੱਛੇ ਜਿਹੜੀਆਂ ਜ਼ਮੀਨਾਂ ਨੇ ਜਾਂ ਅੱਗੇ ਜ਼ਮੀਨਾਂ ਨੇ, ਉਹਨਾਂ ਨੂੰ ਇੱਕ ਬੰਨ੍ਹ ਦਾ ਸਾਹਮਣਾ ਕਰਨਾ ਪੈ ਰਿਹਾ ਵੀ ਕਿਸੇ ਨੇ ਟਿੱਬਾ ਸਵਾਰਾ ਕਰ ਲਿਆ ਤੇ ਅੱਗੇ ਉਹ ਫਿਰ ਜਿਹੜਾ ਰਾਹ ਸੀ ਪਾਣੀ ਦਾ, ਉਹ ਰਾਹ ਬੰਦ ਹੋ ਗਿਆ। ਤੇ ਇਹੋ ਜਿਹੀਆਂ ਹਾਲਾਤਾਂ ਕਰਕੇ ਜਿਹੜੇ ਹੁਣ ਅੱਜ ਕੱਲ੍ਹ ਮੀਂਹ ਪੈਂਦੇ ਨੇ, ਕੁਛ ਹੁਣ ਸੜਕਾਂ ਵੀ ਉੱਚੀਆਂ ਹੋ ਗਈਆਂ ਨੇ ਤੇ ਉਹ ਸੜਕਾਂ ਉੱਚੀਆਂ ਹੋਣ ਦੇ ਨਾਲ ਸੜਕਾਂ ਦੀਆਂ ਜਿਹੜੀਆਂ ਪੁਲੀਆਂ ਨੇ, ਉਹ ਵੀ ਪਾਣੀ ਨਹੀਂ ਖਿੱਚਦੀਆਂ। ਕਈ ਵਾਰ ਜੇ ਬਹੁਤ ਭਾਰੀ ਬਾਰਿਸ਼ ਆ ਜੇ ਤਾਂ ਫਿਰ ਦੋ ਦੋ ਤਿੰਨ ਤਿੰਨ ਦਿਨ ਪਾਣੀ ਲੰਘਣ 'ਤੇ ਲੱਗ ਜਾਂਦੇ ਨੇ। ਪਰ ਅਗਲੇ ਦਿਨਾਂ ਦੇ ਵਿੱਚ ਇਹੀ ਹੈ ਕਿ ਬਹੁਤ ਭਾਰੇ ਮੀਂਹ ਦਿਖਾ ਰਿਹਾ, ਜਿਹੜੇ ਹਿਸਾਬ ਨਾਲ ਦਿਖਾ ਰਿਹਾ ਵੀ ਜਿਹੜਾ ਮੌਸਮੀ ਰਡਾਰ ਹੈ ਤੇ ਉਹਦੇ ਵਿੱਚ ਇਹੀ ਲੱਗ ਰਿਹਾ ਕਿ ਆਉਣ ਵਾਲੇ ਟਾਈਮ ਦੇ ਵਿੱਚ ਤੁਹਾਨੂੰ ਬਹੁਤ ਭਾਰੇ ਮੀਂਹਾਂ ਦਾ ਸਾਹਮਣਾ ਕਰਨਾ ਪੈ ਸਕਦਾ ਵਿੱਚ ਵਿੱਚ, ਕਿਉਂਕਿ ਜਿਹੜੇ 2-3 ਹਫ਼ਤੇ ਨੇ ਨਾ ਅਗਲੇ ਜਿਹੜੇ, ਲਗਭਗ 15-16 ਅਗਸਤ ਤੱਕ ਹਜੇ ਵੀ ਜਿਹੜੇ ਮੀਂਹ ਨੇ ਬਹੁਤ ਮਜ਼ਬੂਤ ਲੱਗ ਰਹੇ ਨੇ ਤੇ ਮਜ਼ਬੂਤ ਆਉਣ ਵਾਲੇ ਮੀਂਹ ਲੱਗ ਰਹੇ ਨੇ। ਹੋ ਸਕਦਾ ਕੁਛ ਇਲਾਕਿਆਂ ਦੇ ਵਿੱਚ ਹੜ੍ਹ ਦੀ ਸਥਿਤੀ ਵੀ ਪੈਦਾ ਹੋ ਸਕਦੀ ਹੈ, ਕਿਉਂਕਿ ਇਹਦਾ ਕੋਈ ਪਤਾ ਨਹੀਂ ਹੈਗਾ ਇਹਨੇ ਕਿਹੜੇ ਇਲਾਕੇ 'ਚ ਕਦੋਂ ਵਰ ਜਾਣਾ ਹੈ। ਤੇ ਇੰਨਾ ਜ਼ਰੂਰ ਹੈ ਕਿ ਮੀਂਹ ਭਾਰੇ ਹਜੇ ਰਹਿਣਗੇ, ਕਿਉਂਕਿ ਨਹੀਂ ਤੇ ਅੱਗੇ ਸੋਚਿਆ ਜਾਂਦਾ ਸੀ ਵੀ ਜਿਵੇਂ ਹੀ ਅਗਸਤ ਦਾ ਮਹੀਨਾ ਚੜ੍ਹਦਾ ਸੀ ਤੇ ਮੌਨਸੂਨ ਕਮਜ਼ੋਰ ਹੋ ਜਾਂਦੀ ਸੀ, ਪਰ ਐਤਕੀ ਅਗਸਤ ਦੇ ਵਿੱਚ ਵੀ ਮੌਨਸੂਨ ਕੋਈ ਕਮਜ਼ੋਰ ਨਜ਼ਰ ਨਹੀਂ ਆ ਰਹੀ, ਘੱਟੋ ਘੱਟ ਪਹਿਲੇ 15 ਤੋਂ 20 ਦਿਨ। ਉਸ ਤੋਂ ਅੱਗੇ ਜਾ ਕੇ ਫਿਰ ਪਤਾ ਲੱਗੇਗਾ, ਹੋ ਸਕਦਾ ਸਾਰਾ ਅਗਸਤ ਹੀ ਮੀਂਹਾਂ ਦੇ ਵਿੱਚ ਲੰਘ ਜੇ ਇਸ ਵਾਰ। ਤੇ ਇਹ ਤੁਹਾਡੇ ਲਈ ਖਬਰ ਚੰਗੀ ਵੀ ਹੈ, ਚਲੋ ਪਾਣੀ ਦੀ ਤਾਂ ਜ਼ਰੂਰਤ ਹੈ ਹੀ ਹੈ ਜੇ ਨੋਰਮਲ ਮੀਂਹ ਪੈਂਦਾ ਰਹਿੰਦਾ ਇੱਕ ਸਿਸਟਮ ਦੇ ਮੁਤਾਬਕ ਵੀ, ਇਹ ਨਹੀਂ ਹੈਗਾ ਵੀ ਜਿੱਥੇ ਜ਼ਿਆਦਾ ਮੀਂਹ ਪੈਂਦਾ ਉੱਥੇ ਹੜ੍ਹ ਦੀ ਸਥਿਤੀ ਆ ਸਕਦੀ ਹੈ। ਤੇ ਮੈਂ ਸੈਰ ਨੂੰ ਨਿਕਲਿਆ ਸੀ, ਮੈਂ ਚਲੋ ਥੋੜ੍ਹੀ ਜਿਹੀ ਜਾਣਕਾਰੀ ਦਈਏ, ਕਿਉਂਕਿ ਆਪਣੇ ਨਾਲ ਚਲੋ ਵਧੀਆ ਲੋਕ ਜੁੜੇ ਹੋਏ ਨੇ ਤੇ ਕਾਫੀ ਲੋਕਾਂ ਦੇ ਮੈਸੇਜ ਮੂਸੇਜ ਵੀ ਆਉਂਦੇ ਰਹਿੰਦੇ ਨੇ ਵੀ ਸਾਨੂੰ ਜਾਣਕਾਰੀ ਦਿਓ ਵੀ ਮੌਸਮ ਕਿਵੇਂ ਹੈ। ਮੈਂ ਚਲੋ ਆਪਣਾ ਕੀ ਜਾਂਦਾ, ਲੋਕਾਂ ਨੂੰ ਜਾਣਕਾਰੀ ਦਈਏ, ਹੈ ਨਾ। ਤੇ ਸਾਰੇ, ਕਿਉਂਕਿ ਮੌਸਮੀ ਐਪ ਤਾਂ ਸਾਰਿਆਂ ਦੇ ਫੋਨਾਂ 'ਚ ਚੱਲਦੀ ਹੀ ਹੈ, ਪਰ ਸਾਰੇ ਦੇਖ ਨਹੀਂ ਸਕਦੇ, ਸਾਰਿਆਂ ਕੋਲ ਦੇਖਣ ਦਾ ਹੁਨਰ ਨਹੀਂ ਹੁੰਦਾ। ਬਾਕੀ ਮੌਸਮੀ ਐਪਾਂ ਤੁਹਾਡੇ ਫੋਨਾਂ 'ਚ ਹੈਗੀਆਂ, ਤੁਸੀਂ ਲੋਕੇਸ਼ਨਾਂ ਪਾ ਕੇ, ਆਪਣੀ ਲੋਕੇਸ਼ਨ ਪਾ ਕੇ ਦੇਖ ਸਕਦੇ ਹੋ ਵੀ ਤੁਹਾਡੇ ਇਲਾਕੇ 'ਚ ਕਿੰਨਾ ਮੀਂਹ ਪਊਗਾ, ਕਿੰਨਾ ਨਹੀਂ ਪਊਗਾ। ਕਿਉਂਕਿ ਜਿਹੜੀਆਂ ਮੌਸਮੀ ਐਪਾਂ ਵੀ ਨੇ, ਉਹ ਸਾਰੀਆਂ ਵੀ ਹਫ਼ਤੇ ਹਫ਼ਤੇ ਤੋਂ ਉੱਪਰ ਤੱਕ ਦਿਖਾਈ ਜਾਂਦੀਆਂ ਨੇ, 10-10 ਦਿਨ ਦਾ ਦਿਖਾਈ ਜਾਂਦੇ ਨੇ, ਫਿਰ ਅਗਲੇ 10 ਦਿਨ ਦਿਖਾਈ ਜਾਂਦੀਆਂ ਨੇ। ਸੋ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।